ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਵਾਰ ਕੁਝ ਬੱਚੇ ਆਪਣੇ ਟੀਚਰ ਕੋਲ ਬੈਠ ਕੇ ਇਸ ਗੱਲ ਦਾ ਜ਼ਿਕਰ ਕਰ ਰਹੇ ਸਨ ਕਿ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਕਿਉਂ ਹਨ। ਹਜੇ ਗੱਲਾਂ ਚੱਲ ਹੀ ਰਹੀਆਂ ਸੀ ਕਿ ਟੀਚਰ ਆਖਣ ਲੱਗਾ, ਤੁਸੀਂ ਬੈਠ ਕੇ ਗੱਲ ਕਰੋ ਤੇ ਮੈਂ ਚਾਹ ਲੈ ਕੇ ਆਉਂਦਾ ਹਾਂ। ਥੋੜੀ ਦੇਰ ਬਾਅਦ ਟੀਚਰ ਦਸ ਬਾਰਾਂ ਕੱਪਾਂ ਵਿੱਚ ਚਾਹ ਲੈ ਕੇ ਆਇਆ, ਜਿਨ੍ਹਾਂ ਵਿੱਚੋਂ ਚਾਰ ਪੰਜ ਕੱਪ ਟੁੱਟੇ ਹੋਏ ਸੀ ਅਤੇ ਪੁਰਾਣੇ ਜਿਹੇ ਸਨ। ਸਭ ਨੇ ਚਾਹ ਚੁੱਕੀ। ਟੌਪਿਕ ਹਜੇ ਵੀ ਇਹੀ ਚੱਲ ਰਿਹਾ ਸੀ ਕਿ ਜ਼ਿੰਦਗੀ ਵਿੱਚ ਇੰਨੇ ਦੁੱਖ ਕਿਉਂ ਹਨ। ਟੀਚਰ ਨੂੰ ਇਸ ਦਾ ਜਵਾਬ ਪੁੱਛਿਆ ਗਿਆ ਤਾਂ ਟੀਚਰ ਹੱਸ ਕੇ ਕਹਿਣ ਲੱਗਾ, ਤ੍ਰਿਸ਼ਨਾ ਅਤੇ ਭੁੱਖ। ਜ਼ਿਆਦਾ ਭੁੱਖ ਨੇ ਹੀ ਸਾਡੇ ਅੰਦਰ ਦੁੱਖ ਪੈਦਾ ਕੀਤੇ ਹੋਏ ਨੇ। ਮੈਂ ਸਭ ਲਈ ਚਾਹ ਲੈ ਕੇ ਆਇਆ। ਕਿਸੇ ਨੇ ਚਾਹ ਤੇ ਧਿਆਨ ਨਹੀਂ ਦਿੱਤਾ। ਸਭ ਦਾ ਧਿਆਨ ਕੱਪਾਂ ਵੱਲ ਸੀ। ਸਭ ਨੇ ਨਵੇਂ ਅਤੇ ਸਾਬਤ ਕੱਪ ਚੁੱਕੇ। ਪੁਰਾਣਾ ਕੱਪ ਕਿਸੇ ਨੇ ਨਹੀਂ ਚੁੱਕਿਆ। ਅਸੀਂ ਜ਼ਿੰਦਗੀ ਜਿਉਣਾ ਭੁੱਲ ਗਏ ਹਾਂ ਅਸਲ ਵਿੱਚ। ਚਾਹ ਇੱਕੋ ਜਿਹੀ ਸੀ, ਸਭ ਦਾ ਟੇਸਟ ਇੱਕੋ ਸੀ, ਮਗਰ ਸੋਹਣੇ ਕੱਪ ਵਾਲੀ ਚਾਹ ਸਭ ਨੇ ਚੁੱਕੀ। ਸਵਾਦ ਕੱਪ ਵਿੱਚ ਨਹੀਂ ਸੀ, ਚਾਹ ਵਿੱਚ ਸੀ। ਦੋਸਤੋ, ਇਦਾਂ ਦਾ ਹੀ ਸਾਡੀ ਜ਼ਿੰਦਗੀ ਵਿੱਚ ਹੈ। ਸਾਨੂੰ ਬਾਹਰੋਂ ਦਿਸਣ ਵਾਲਾ ਬੰਦਾ ਜ਼ਿਆਦਾ ਵਧੀਆ ਲੱਗਦਾ ਹੈ, ਉਹ ਸਾਨੂੰ ਜ਼ਿਆਦਾ ਸੋਹਣਾ ਲੱਗਦਾ ਹੈ ਅਤੇ ਫਿਰ ਉਹੀ ਅੰਤ ਵਿੱਚ ਸਾਨੂੰ ਦੁਖੀ ਕਰਦਾ ਹੈ। ਅੱਜ ਕੱਲ੍ਹ ਅਸੀਂ ਬਾਹਰੀ ਚਮਕ ਦਮਕ ਵਿੱਚ ਕਨਸੈਂਟਰੇਟ ਕਰ ਰਹੇ ਹਾਂ। ਲੋੜ ਹੈ ਸਾਨੂੰ ਅੰਦਰ ਖੁਸ਼ੀ ਲੱਭਣ ਦੀ, ਅੰਦਰ ਦੇ ਸੋਹਣੇਪਨ ਨੂੰ ਲੱਭਣ ਦੀ। ਧੰਨਵਾਦ।